ਜਿੰਦਾਬਾਦ, ਸਭ ਤੋਂ ਵਪਾਰੀ ਵਧੀਆ। ਇੰਨੇ ਪੈਸੇ ਨਹੀਂ, ਸਿਆਪਾ ਤਾਂ ਉਹੀ ਇਹਦੇ ਲਈ।
ਤੁਸੀਂ ਲਾ ਦਿਓ ਜਿੰਨੇ
ਅਸੀਂ ਕੰਨਾਂ ਦੀ ਪੱਟੇ ਫਿਰਦੇ ਆ, ਦੇ ਦੇ ਫਜਲੂ।
ਤੇਈ ਹਜ਼ਾਰ ਦੀ ਲਾ।
ਪੈਸੇ ਨਹੀਂ ਖਸਮਾਂ ਨਾਲ ਵੇ। ਕੈ ਰੁਪਈਆਂ ਦੀ ਇਹ?
ਪੈਂਤੀ ਹਜ਼ਾਰ ਬਣਾ ਦੇ।
ਹੈਂ? ਅੱਖੇ ਦੀ ਫੁੱਟੀ ਪਈ ਆ ਬੰਦੇ ਦੀ।
ਚੱਲ ਕੋਈ ਨੀ, ਤੁਸੀਂ
ਪੈਂਤੀ ਹਜ਼ਾਰ ਕਿੱਥੇ ਆ ਵਿਚਾਰੇ ਲਵੇ, ਗਰੀਬ ਆਦਮੀ ਆ ਇਹ।
ਪੈਂਤੀ ਤੇ ਕਿੱਥੇ ਆ ਯਾਰ, ਹਿਸਾਬ ਨਾਲ ਲੈਣ ਦੇਣਾ ਹੀ ਆ, ਦੱਸ ਵਿਚਾਰੇ।
ਕੀ ਕਰੀਏ, ਪੈਸੇ ਨਹੀਂ ਫਿਰ ਇੰਨੇ ਤਾਂ ਇਹਦੇ ਲਵੇ।
ਉਹੀ ਦਵਾ ਦੇ ਇਹਨੂੰ।
ਅਠਾਰਾਂ ਉੱਨੀ ਹਜ਼ਾਰ ਹੈ ਇਹਦੇ ਲਵੇ।
ਹਾਂ, ਉਹੀ ਦਵਾ ਦੇ।
ਅਸੀਂ ਤਾਂ ਮਹਾ ਤੂੰ ਤੜਕੀ ਕਹਿੰਦਾ ਸੀ ਮੇਰੀ ਬੱਕਰੀ ਵਿਕ-
ਕਿੰਨਾ ਚਿਰ ਲੱਗੂਗਾ ਜੀ?
ਉਹ ਲੈ ਜੂਗੇ ਬਈ, ਢਾਈ ਮਹੀਨਿਆਂ ਦੀ ਗੱਭਣ ਆ, ਗੱਭਣ ਦੀ ਗਾਰੰਟੀ ਆ।
ਢਾਈ ਤੋਂ ਉੱਪਰ ਹੀ ਹੈ। ਉਹ ਬਾਅਦ ਚ।
ਹੂੰ।
ਆਹੋ ਬਈ, ਤੈਨੂੰ ਦੱਸਤੀ ਗੱਲ ਆ।
ਹਾਂ, ਮੈਂ ਤਾਂ ਪੰਜ ਕੇ ਦਿਨਾਂ ਉਹਨੂੰ ਸੂਪੇ ਕਿਹੜੀ ਉਹ ਲੈ
ਉਹ ਫਿਰ ਉਹੀ ਠੀਕ ਹੈ, ਫਿਰ ਉਹੀ ਠੀਕ
ਤੇ ਸੂਈ ਹੋਈ ਦੇ ਦਿੰਦਾ ਤੈਨੂੰ ਦੋ ਮੇਮਣੇ ਵਾਲੀ ਹੈਂ,
ਹਾਂ, ਆਹ ਦੇਖ ਲੈ ਇੰਨੇ ਕੁ ਕੀ ਆ।
ਦੋ ਮੇਮਣੇ ਵਾਲੀ ਦੇ ਦਿੰਦਾ ਬਸ।
ਹੈ। ਇੰਨੇ ਪੈਸੇ ਨਹੀਂ, ਸਿਆਪਾ ਤਾਂ ਉਹੀ ਇਹਦੇ ਲਵੇ।
ਤੁਸੀਂ ਲਾ ਦਿਓ ਜਿੰਨੇ ਦੀ ਹੈਗੀ ਆ, ਤੂੰ ਲਾ ਦੇ ਜਿੰਨੇ ਦੀ ਹੈਗੀ ਆ ਲਾ।
ਆ ਆ ਕੀ ਆ ਇਹਦੇ ਪਿੱਛੇ? ਦੋ ਬੱਚੇ ਆ।
ਇਹ ਦੋ ਬੱਚੇ ਨੇ ਜੀ, ਬੱਕਰੇ ਨੇ ਦੋਨੇ।
ਦੋਨੇ ਬੱਕਰੇ ਤੁਸੀਂ ਲਾ ਦੇ, ਕਾਲਾ ਜਿਹਾ ਵੀ ਬੱਕਰਾ।
ਹਾਂ, ਇੱਕ ਹਾਂ ਇੱਕ ਇਹ। ਜਿੰਨੇ ਦੀ ਹੈਗੀ ਆ ਰਾਜੂ, ਤੈਨੂੰ ਪਤਾ, ਤੂੰ ਲਾ ਦੇ।
ਇਹਦੇ ਕੰਨ ਇਹ- ਇਹਦੇ ਕੰਨ ਜੇ ਛੋਟੇ ਨਹੀਂ ਹੈਗੇ, ਇੱਕ ਕੁਛ ਨਹੀਂ ਹੁੰਦਾ।
ਵਧੀਆ ਜਾਵੇ ਬੱਕਰੀ ਆ ਦੇ। ਤੇ ਜਦੋਂ ਵੱਡੇ ਹੋਈ ਜਾਣਗੇ ਤੁਹਾਨੂੰ ਹਾਂ, ਠੀਕ ਆ ਨਾ ਗੱਲ?
ਕੰਨ ਤਾਂ ਵਧਣਗੇ ਯਾਰ।
ਕਿਉਂ ਜੀ, ਪਸੰਦ ਦਾ ਛੱਬੀ ਹਜ਼ਾਰ ਮਾਰਦਾ, ਪੈਸਿਆਂ ਦਾ ਜੰਗਾੜ ਦੇਖ ਆਪਦਾ। ਕਿਉਂ ਜੀ, ਆਪਾਂ ਸੌਦਾ ਕਰਕੇ ਬਹਿ ਜਾਈਏ, ਫੇਰ ਸਿਆਪਾ ਪੈ ਜੇ ਪਿੱਛੋਂ।
ਹਾਂ ਹਾਂ
ਹਾਂ,
ਇਹਦੇ ਲਈ ਤਾਂ ਸਾਰੇ ਰੁਪਈਆ ਸਤਾਰਾਂ ਅਠਾਰਾਂ ਹਜ਼ਾਰ ਮਸਾਂ
ਚੱਲ ਤੂੰ ਲਾ ਦੇ ਫਿਰ ਪੈਸੇ ਲੱਗ ਕੋਈ ਗੱਲ ਨਹੀਂ।
ਆ ਜਾਣੀ ਹੁਣ ਤੂੰ ਵੇਚਾ ਪੈਸੇ ਕਿੱਧਰ ਲਿਆ?
ਹਿਸਾਬ ਨਾਲ ਨਹੀਂ
ਹਾਂ,
ਹੈ ਨਹੀਂ ਨਾ, ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੁੰਦੀ।
ਦੇਖ ਲੈ ਥੱਲੇ, ਦੇਖ ਲੈ, ਸਾਰਾ ਕੁਝ ਦੇਖ ਲੈ।
ਹਾਂ, ਦੇਖ ਲੈ ਭਾਈ।
ਤੂੰ ਕਿਹੜਾ ਲੈਣਾ ਹੈ?
ਹੈ। ਨਹੀਂ ਬਾਈ, ਤੁਸੀਂ ਵੀ ਦੇਖੋ, ਬਾਪ ਪੁੱਤ ਆਏ ਹੋ, ਤੁਹਾਨੂੰ ਕੀ ਪਤਾ ਨਹੀਂ ਕਹਦਾ।
ਮੈਂ ਭਾਈ ਆ ਯਾਰ, ਭਾਈ ਆ ਭਾਈ।
ਨਾ ਭਾਈ, ਅਸੀਂ ਅਸੀਂ ਨਹੀਂ ਲੈਤੀ ਕਦੇ।
ਦੇਖ ਫੜਦਾ ਦੋਨੇ,
ਹਾਂ, ਬਾਬੇ ਨੇ ਕਹੀ ਹੈ ਨਾ ਗੱਲ, ਦੋਏ ਬੱਚੇ ਇਸੇ ਦੇ ਨੇ।
ਮੈਂ ਮੈਂ
ਦੋਨੇ ਇਸੇ ਦੇ ਨੇ ਬਈ, ਆਪੇ ਪਿਆਉਂਦੀ ਆ ਦੁੱਧ।
ਅੱਛਾ, ਆਪੇ ਪਿਉਂਦੀ ਹੈ।
ਹਾਂ, ਫੜਨ ਦੀ ਲੋੜ ਨੀ।
ਅੱਛਾ, ਫੜਨ ਦੀ ਲੋੜ ਨਹੀਂ।
ਹੂੰ।
ਧਾਰਾਂ ਧੂਰਾਂ ਤਾਂ ਭਾਈ ਸਹੀ ਨੇ।
ਠੀਕ ਨੇ ਹਾਂ।
ਹਾਂ, ਦੰਦ ਵੀ ਦੇਖ ਬਈ,
ਇਹ ਤਾਂ ਹੈਗੀ ਚੌਥੇ ਪੰਜਵੇਂ।
ਤੀਜੇ ਸੂਏ ਆ ਬਈ।
ਦੰਦ ਤਾਂ ਜਵਾਨ ਹੈ ਬੱਕਰੀ ਤੇ ਬੱਕਰੀ ਜਵਾਨ ਹੈ।
ਦਿੱਕਤ ਥੋੜੀ ਜਿਹੀ ਵੱਡੀ।
ਬਚੇ ਦੋ ਨੇ, ਕੰਨਾਂ ਨੇ ਕਿਹੜਾ ਦੁੱਧ ਦੇਣਾ ਹੈ?
ਨਾ।
ਇੱਕ ਗੱਲ ਸੁਣ ਲਈ, ਕੰਨਾਂ ਨੇ ਦੁੱਧ ਨਹੀਂ ਦੇਣਾ, ਕੰਨ ਖਾਣ ਚ ਵੀ ਨਹੀਂ ਆਉਂਦੇ।
ਹਾਂ,
ਇੱਥੇ ਹੀ ਆ ਕੇ ਵਿਗੜਦਾ ਸਾਰਾ ਕੰਮ।
ਅਸੀਂ ਕੰਨਾਂ ਦੇ ਹੀ ਪੱਟੇ ਫਿਰਦੇ ਆ। ਇਹ ਕੰਨਾਂ ਨੇ ਨਾ ਬਹੁਤ ਕੁਛ ਕਰਤਾ।
ਕੰਨ ਤੇ ਅੱਖ ਤੇ ਕੰਨ।
ਅਗਲਾ ਕਹਿੰਦਾ ਰਾਜੂ ਚਾਰ ਲੱਖ ਦੀ ਬੱਕਰੀ ਵਿਕਿਆ ਤੀ, ਦੋ ਦੀ ਵਿਕਿਆ ਤੀ। ਮੈਂ ਕਿਹਾ ਉਹ ਬੱਕਰੀ ਨਹੀਂ ਵਿਕੀ ਭਾਈ, ਕੰਨੇ ਵਿਕੇ ਨੇ।
ਠੀਕ ਹੈ ਗੱਲ।
ਹੁਣ ਤਾਂ ਜੇ ਤਾਂ ਨਾ ਤਾਂ ਬੱਚੇ ਵੀ ਦੋ ਸੁੱਬਰ ਨੇ, ਮਾਰ ਨਹੀਂ ਖਾਂਦੇ।
ਹਾਂ,
ਅੱਗੇ ਤਾਂ ਤੇਰੀ ਕਿਸਮਤ ਹੈ, ਤਾਕੜੇ ਨੇ ਤੇ ਬੱਕਰੀ ਵੀ ਵਧੀਆ ਕੱਦ ਕਾਠ ਦੀ।
ਮੈਂ ਉਹਨੇ ਤਾਕੜੇ ਨੇ ਬਈ।
ਨਾ ਇਹ ਤਿੰਨ ਹੋ ਗਏ ਨਗ।
ਪਰਾਂ ਹੋਈ ਬਾਈ, ਮੜੀ ਇਹਨੂੰ ਤੋੜ ਕੇ ਦੇਖਿਆ ਜਾ।
ਲਓ ਜੀ ਮੜੇ ਤੋਰ ਕੇ ਲਾ।
ਪਰਮਜੀਤ ਗਾਹਾਂ ਤੱਕ ਲੈ ਜਾ ਭਜਾ ਕੇ, ਲਿਆ ਉਰਾਂ ਲਿਆ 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 ਭਜਾ ਕੇ।
ਇੱਧਰ ਮਰਜ਼ੀ ਲੈ ਜਾ ਬਈ।
ਆ ਦੇਖ ਡੱਕਰੀ ਫਿਰਦਾ ਕਿਵੇਂ। ਚੱਕਾ ਹੋ ਗਿਆ ਗੋਲੇ ਵਾਂਗੂ।
ਭਾਈ ਝੋਲਾ ਮਾੜਾ ਇਹਦੇ, ਝੋਲਾ ਭਾਈ ਮਾੜਾ।
ਉਰੇ ਆ ਜਾ ਵੀਰੇ।
ਆ ਝੋਲਾ ਪਾ ਦੇ ਥੱਲੇ ਨਾਲ ਝੋਲਾ ਪਾ ਦਈਏ।
ਪਾ ਦੇ ਪਾ ਦੇ ਪਾ ਦੇ ਝੋਲਾ।
ਉਹ ਮੈਂ ਉਹਨੂੰ ਨੋਟ ਕਰੂੰਗਾ। ਬਾਈ ਉਰੇ ਆ, ਮੇਰੀ ਇੱਕ ਗੱਲ ਸੁਣ ਲੈ ਬਾਈ, ਇੱਥੇ ਆ ਜਾਓ ਬਾਪ ਪੁੱਤ ਮੇਰੀ ਭਾਈ।
ਮੈਂ ਪਾ ਉਹ ਬਾਪ ਫਿਰ ਕਹਿੰਦਾ ਭਾਈ ਭਾਈ ਆ ਭਾਈ ਦਾ ਯਾਰ ਭੁਲੇਖਾ ਪੈ ਜਾਂਦਾ ਯਾਰ।
ਅੱਛਾ ਓਏ ਕਹਿੰਦਾ ਸੀ ਮੈਂ ਮੇਰੇ ਬਾਪ ਨੂੰ ਲੈ ਕੇ ਆਉਂਗਾ ਮੰਡੀ, ਕਿਹਾ ਨਹੀਂ ਤੈਂ?
ਹਾਂ
ਕਹਿੰਦਾ ਮੇਰੇ ਬਾਪ ਨੂੰ ਮੰਡੀ ਲੈ ਕੇ ਆਉਂ।
ਇਹ
ਮੈਂ ਕਿਹਾ ਉਹਦਾ ਬ- ਬਾਪ ਲੈ ਕੇ ਆਇਆ ਹੋਣਾ ਮੰਡੀ।
ਆਇਆ ਨਹੀਂ ਉਹ।
ਇੱਕ ਗੱਲ ਸੁਣ ਲੈ, ਇਹ ਹੈ ਮੇਲਾ।
ਹਾਂ ਠੀਕ ਹੈ ਜੀ।
ਉਹ ਬਾਈ ਚੁੱਪ ਕਰ ਦੋ ਮੈਨੂੰ, ਇਹਨਾਂ ਨੂੰ ਮੈਂ ਗੱਲਾਂ ਵੀ ਸੁਣਾ ਦਿਆਂ। ਇਹ ਹੈ ਮੇਲਾ, ਜਿਵੇਂ ਭਰੇ ਬਾਜ਼ਾਰ 'ਚ ਆਪਣੀ ਜਨਾਨੀ ਵਗ ਜਾਂਦੀ ਹੈ ਨਾ, ਚ ਮੇਰੀ ਹੈ ਚ ਤੇਰੀ ਹੈ, ਮੇਰੇ ਤਾਂ ਹੈ ਨਹੀਂ ਹੋਣਾ। ਭੈਣੇ ਮੈਂ ਤਾਂ ਆਹ ਚੂੜੀਆਂ ਲਾਉਂਗੀ, ਭੈਣੇ ਆਹ ਲਊ। ਬਾਜ਼ਾਰ 'ਚ ਚੂੜੀਆਂ ਨਹੀਂ ਪਸੰਦ ਆਉਂਦੀ ਹੱਥਾਂ ਤੇ, ਐਨੇ ਹੁੰਦਾ ਰੋਟੀ ਵੇਲਾ ਜਾਂ ਤੌੜੀ ਵੇਲਾ।
ਆਉਂਦੀਆਂ ਨਹੀਂ, ਆਉਂਦੀਆਂ ਨਹੀਂ,
ਭੈਣੇ ਮੈਂ ਤਾਂ ਜਾਂਦੀ ਹਾਂ ਡੰਗਰਾਂ ਨੂੰ ਕੱਖ ਪਾਉਣੇ ਨੇ, ਮੈਨੂੰ ਲੜੂਗਾ ਤੇਰਾ ਬਾਈ। ਉਹ ਕੰਮ ਨਾ ਕਰ, ਕਦੇ ਤੂੰ ਉਧਰ ਨੂੰ ਜਾਂਦਾ ਕਦੇ ਉਧਰ ਨੂੰ ਜਾਂਦਾ।
ਨਹੀਂ ਜਾਂਦੇ, ਨਹੀਂ ਜਾਂਦੇ ਨਹੀਂ।
ਜੈ ਤਾਂ ਆਪਦਾ ਜਿੱਥੇ ਤੇਰੀ ਪਸੰਦ ਆ ਉੱਥੋਂ ਲੈ ਲੈ, ਕੋਈ ਬੜੀ ਗੱਲ ਨਹੀਂ। ਨਹੀਂ ਜੇ ਮੇਰੇ ਤੇ ਖੜਾ ਤਾਂ ਤੇਰਾ ਮਸਲਾ ਹੱਲ ਕਰ ਦੇਣਾ ਮੈਂ।
ਮੈਂ ਤੇਰੇ ਆਸਰੇ ਤੇ ਆ, ਮੈਂ ਤੇਰੇ ਆਸਰੇ।
ਹਾਂ, ਰੁਪਈਏ ਲਾ ਦੇ ਜਾਇਜ਼।
ਕਈ ਵਾਰੀ ਮਸਲੇ ਸਭ ਤੋਂ ਚੰਗੇ ਕਰਦੇ ਕਰਦੇ ਕੰਮ ਮਾੜੇ ਹੋ ਜਾਂਦੇ ਨੇ, ਸਾਨੂੰ ਲੋਕ ਗਾਲਾਂ ਕੱਢਦੇ ਨੇ।
ਹੋ ਜਾਂਦੇ ਨੇ, ਹੋ ਜਾਂਦੇ ਨੇ।
ਮੈਂ ਮਿੱਠੂ ਦਾ ਇੱਕ ਬਸ਼ਰਮ ਹੋ ਕੇ ਖੜੇ ਆ, ਹੋਰ ਨੁਕਸਾਨ ਹੁੰਦਾ ਸੀ ਭੱਜ ਜਾਂਦੇ ਬੰਦੀਆਂ ਛੱਡ ਕੇ।
ਗੱਲ ਤਾਂ ਠੀਕ ਹੈ।
ਅਸੀਂ ਲੋਕਾਂ ਦੀ ਕਾਰ ਸੇਵਾ ਕਰਨੀ ਹੈ, ਸਾਡੀ ਦਿਹਾੜੀ ਖ- ਕਮਾ ਕੇ ਖਾਣੀ ਹੈ ਰੋਟੀ। ਜਾਵਾਂਗੇ ਕਿੱਥੇ? ਪੰਜਾਬੀ ਭਾਈ ਨੇ, ਸਾਨੂੰ ਤਾਂ ਪੰਜਾਬ ਦੇ ਵਿਚਾਰ ਦਾ ਨਜ਼ਾਰਾ ਹੈ। ਹੁਣ ਸਾਡੀ ਸਤਿ ਸ੍ਰੀ ਅਕਾਲ ਭਾਈ ਰੁੱਦੂ ਨੂੰ ਤੜਕੇ ਦਾ ਆਇਆ ਮੈਂ ਤੇਰੇ ਕਨੀ ਝਾਂਕ ਤਾਂ ਲਿਆ ਤੀ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਗਈ ਕਿਸੇ। ਤੇਰੇ ਯਾਰ ਬੇਲੀ ਨੇ ਮੈਂ ਗੱਡੀ 'ਚ ਬੈਠਾ ਆ ਰਿਹਾ ਸੀ, ਤੇਰੀ ਹਕੀਕਤ ਦੱਸਦਾ ਸੀ, ਕਹਿੰਦਾ ਬੜੀ ਸੇਵਾ ਕਰੀ ਬੰਦੇ ਨੇ। ਦੂਈ ਮੰਡੀ ਕਹਿੰਦਾ ਮੈਂ ਬੱਕਰੀਆਂ ਲਿਆ ਤੀ ਲੱਦ ਕੇ। ਹਾਂ, ਕੌਰੀਆਂ 'ਚ ਤੜਕੀ ਮੈਂ ਗੇੜਾ ਜਿਹਾ ਕੱਢ ਕੇ ਆਇਆ। ਹਾਂ, ਤੇ ਹੁਣ ਸਾਈ ਦੇ ਕੱਢ ਕੇ।
ਨਾਲੇ ਜੇ ਸੌਦਾ ਸੌਦਾ ਬਣ ਗਿਆ ਜੀ ਸਾਡਾ, ਅਸੀਂ ਕਿ ਲਈ ਜਾਵਾਂ ਚੜਾ ਕੇ, ਸਾਨੂੰ ਸਾਧਨ ਕਰਾ, ਸਾਧਨ ਕਰਾ ਦਿਓ।
ਬਸ ਬਾਅਦ ਤੇ ਮਿਲ ਜੂ ਬਾਈ ਤੈਨੂੰ।
ਸਾਧਨ ਤਾਂ ਤੈਨੂੰ ਕੋਈ ਕਰਾਊਗਾ ਹੀ,
ਹਾਂ,
ਸਾਰੀ ਕੱਢ ਲੈ ਯਾਰ।
ਕਾਨੂੰ ਸਾਈ ਫੜਾ।
ਕਿਹੜਾ ਉਹ ਬਾਬਾ ਤੇ ਤੇਰੀ ਆ ਫਜਲੂ, ਫਜਲੂ ਦੀ ਹੈ।
ਇਹੀ ਇਹੀ ਨੂੰ ਕਰ ਦੋ ਇਹੀ।
ਓਏ ਬੰਦਾ ਵੀ ਗਰੀਬ ਨੂੰ ਗਰੀਬੇ ਟੱਕਰ ਗਿਆ। ਨੇਮ ਨਾਲੇ ਫਜਲੂ ਗਰੀਬ ਆ ਵਿਚਾਰਾ, ਸਾਰੇ ਪਿੰਡ ਤੋਂ ਗਰੀਬ ਬੰਦਾ।
ਨਾ ਨਾ, ਠੀਕ ਹੈ।
ਇਹਦੀ ਬੱਕਰੀ ਵੇਚਦੇ ਆ ਚੋਰੇ ਆ ਜਾ।
ਖਾਏ ਲੈਣ ਦਿੰਦਾ ਤੂੜੀ।
ਕਿੱਧਰ ਕਿੱਧਰ ਜਾਵਾ ਕਰ।
ਲੈ ਗੱਲ ਸੁਣ ਲੈ, ਸੋਲਾਂ ਹਜ਼ਾਰ ਦੀ ਬੱਕਰੀ ਵੇਚਤੀ ਤੂੰ।
ਨਹੀਂ ਕੀ ਉਹਦਾ ਸੌਦਾ ਨਹੀਂ ਨਹੀਂ ਬੜਾ ਫਰਕ।
ਰੁਪਈਏ ਬਹੁਤ ਨੇ, ਦੇਖ ਲੈ।
ਇਹਦੇ ਲਈ ਵੀ ਰੁਪਈਆ ਸਤਾਰਾਂ ਹਜ਼ਾਰ ਹੈ,
ਹਾਂ, ਕੋਈ ਗੱਲ ਨਹੀਂ, ਰੁਪਈਏ ਦਾ ਫੇਰ ਆ ਜਾਣਗੇ ਰੁਪਈਏ।
ਹਾਂ ਨਾ ਪਾਰ ਕਿਉਂ ਕਰੀਏ?
ਬਾਕੀ ਕੁਛ ਅਸੀਂ ਵੀ ਖਰਚਾ ਲੈਣਾ ਹੈ, ਉਸ ਗੱਡੀ ਦਾ ਖਰਚਾ।
ਉਹਦਾ ਠੀਕ ਆ ਤੇਰੀ ਗੱਲ।
ਦੇਖ ਲੈ, ਦੇ ਦੇ।
ਨਹੀਂ
ਪਸੰਦ ਹੈ ਤੇਰੇ ਬੱਕਰੀ?
ਹਾਂ ਪਸੰਦ ਆ ਯਾਰ ਸਾਡੇ ਬੱਕਰੀ, ਠੀਕ।
ਜਮਾ ਪਸੰਦ ਹੈ ਦੋਏ ਭਾਈਆਂ ਦੇ।
ਹਾਂ ਜਮਾ, ਹਾਂ ਠੀਕ ਆ।
ਤੇ ਲਾਲ ਚੁੰਨੀ ਲਿਆ ਗਾਹਾਂ, ਫੁਲਕਾਰੀ ਵਾਲੀ ਉੱਤੇ ਦੇਣੀ ਇਹਦੇ।
ਹਾਂ ਲੈ ਆਵਾਂਗੇ।
ਹਾਂ ਲੌਰਾਂ ਕਰ ਫਜਲੂ, ਸਾਰੀਆਂ ਗੱਲਾਂ ਛੱਡ, ਧੌਣ ਚੋਂ ਕੀਲੀ ਕੱਢ।
ਕੱਢ
ਬੱਕਰੀ ਵੇਚਤੀ ਪੂਰੀ ਅਠਾਰਾਂ ਹਜ਼ਾਰ ਦੀ। ਚੱਕ
ਨਹੀਂ ਨਹੀਂ, ਉਹ ਨਹੀਂ ਹੋਣੀ ਯਾਰ,
ਲੈ, ਫੜ ਲੈ।
ਬਸ ਹੁਣ
ਨਹੀਂ
ਇਹ ਦੇਖ ਹੁਣ
ਨਹੀਂ ਫਿਰ ਮੈਂ ਬਿੰਦੇ ਬਿੰਦੀ ਪਕਾਈ ਨਾਲੋਂ ਕਰਤਾ, ਇਹਦੇ ਪੈਸੇ ਨਹੀਂ ਹੈਗੇ।
ਓਏ
ਉਹਨੇ ਮੈਨੂੰ ਜੇਬ ਦਾ ਪਰਦਾ ਦੱਸਤਾ।
ਓਏ
ਸਾਰੇ ਦਿਖਾ ਤੈਨੂੰ ਸਭ ਕੁਛ। ਫੜ ਲੈ ਯਾਰ।
ਨਹੀਂ ਦੇਣੀ ਤੇਰੀ ਮਰਜ਼ੀ
ਤੇਈ ਹਜ਼ਾਰ ਦੀ ਲੈ ਯਾਰ ਰਾਜੂ ਕਹਤਾ।
ਨਾ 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 ਬੜਾ
ਦੇਖ
ਹੈ।
ਨਾ ਨਾ
ਹੈ ਦਮ ਕੁਛ ਬਾਈ? ਨਹੀਂ, ਮੈਂ ਕਿਸੇ ਗਰੀਬ ਦੀ ਮਾਰ ਨਹੀਂ ਕਰਦਾ।
ਚਲ ਉਹਦਾ ਕਹਿੰਦਾ
ਨਾ ਨਾ
ਲੋਕ ਤਾਂ ਮੈਨੂੰ ਕਹਿੰਦੇ ਨੇ ਹਰਾਮੀ, ਪਰ ਮੈਂ ਹਰਾਮੀ ਨਹੀਂ ਹੈਗਾ।
ਭਾਈ ਦਲਾਲ ਨੂੰ ਤਾਂ ਹਰੇਕ ਹੀ ਕਹਿੰਦਾ ਹੈ, ਕਹਿੰਦਾ
ਪਰ ਹਾਂ, ਉਹਦਾ ਮ- ਕਿਹਾ ਨਹੀਂ ਤੇ ਕਹਿੰਦਾ ਝੂਠਿਆ ਦਲਾਲਾ ਤੇਰੇ ਹੱਡ ਪੈਰ ਵੱਢੇ ਜਾਣਗੇ।
ਹਾਂ
ਸਾਡੇ ਤਾਂ ਰੋਜ਼ੇ ਵੱਢਦੇ ਨੇ ਬਾਈ।
ਬਾਈ ਸਾਰਿਆਂ ਨੂੰ ਇਹੀ ਆ, ਮੈਂ ਵੀ ਇਹੀ ਆ। ਅਸੀਂ ਮੈਸਾਂ ਦਾ ਤੇ ਗਾਈਆਂ ਦਾ ਕਰਨੇ ਵਪਾਰ। ਸੱਚੀ ਗੱਲ ਆ, ਇਹ ਗਾਲਾਂ ਦਿੰਦੇ ਨੇ ਲੋਕ।
ਅੱਛਾ ਦੇ ਦੇ ਫਜਲੂ, ਪੈਸੇ ਨਹੀਂ ਖਸਮਾਂ ਨਾਲ ਵੇ
ਤੇਈ ਹਜ਼ਾਰ ਦੀ ਲੈ। ਉਹ ਨਹੀਂ, ਉਹਦਾ ਫਿਰ ਰਾਜੂ ਬੱਕਰੀ ਵੀ ਚੰਗੀ ਆ ਨਾ, ਦੋ ਮਹੀਨੇ ਉਹਦਾ ਕੀ ਫਾਇਦਾ ਨਾ।
ਓਏ ਚੰਗੇ ਕਰਕੇ ਲੈਨੇ ਆ।
ਹਾਂ
ਕਰ ਲਿਓ ਜਾ ਖਸਮਾਂ।
ਕੋਈ ਗੱਲ ਨੀ, ਉਹ ਆਵਾਜ਼ ਨਹੀਂ ਹੁੰਦੀ, ਤੂੰ ਇੱਧਰ ਆ ਜਾ, ਇੱਧਰ ਪਾਸੇ।
ਆਉਂਦਾ ਤਾਂ ਅਗਲਾ ਸ਼ੇਰ ਵਾਲੀ ਚੜਾਈ ਕਰਕੇ ਐ, ਮੰਡੀ ਜਾ ਕੇ ਅਗਲਾ ਗਿੱਦੜ ਬਣ ਜਾਂਦਾ ਹੈ। ਕੁੱਤੇ ਪੈ ਜਾਂਦੇ ਨੇ ਗਹਿਲ, ਟੁੱਟ ਜਾਂਦੀ ਐ ਵਿਚਾਲੋਂ ਕੱ- ਕੱਚੀ ਕੈਲ
ਸੇਵਾ ਸੇਵਾ ਔਨ ਕਰੀ ਯਾਰ ਮਾਈਕ ਥੱਲੜਾ ਗਾ।
ਹੈ।
ਤੀਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ ਔਨ ਕਰੀ ਮਾੜਾ ਜਿਹਾ।
ਕਿੱਧਰ ਹੈ ਬਾਈ ਬਾਬਾ?
ਚੱਲਦਾ ਗਾ।
ਹੱਸ ਕੇ ਗੱਲ ਨਾ ਕਰ, ਮੱਝਾਂ ਦਾ ਦਲਾਲ ਹੈ ਤੂੰ। ਹਾਂ, ਆ ਤਾਂ ਗਿਆ ਨਾਲ।
ਐ ਨਹੀਂ ਗੱਲ ਬਣਦੀ ਹੈਗੀ, ਤੂੰ ਤਾਂ ਬੱਚੇ ਨੂੰ ਪੈ ਜਾਂਦਾ।
ਐ ਗੱਲ ਨਹੀਂ ਬਣਨੀ ਹੱਸੇ ਤੋਂ, ਜੇ ਤਾਂ ਕੱਢ ਲੈ ਪੈਸੇ।
ਨਹੀਂ ਨਹੀਂ
ਬਾਈ ਇੱਧਰ ਹੋ ਜਾ, ਤੂੰ ਇੱਧਰ।
ਪੈਸੇ ਹੁੰਦੇ ਯਾਰ ਸਾਡੇ ਕੋਈ ਨੂੰ ਜੀ ਕਰਦਾ ਤੇ ਜਿੰਨੇ ਹੈਗੇ ਮੈਨੂੰ ਫੜਾ।
ਨਹੀਂ ਫਿਰ ਲਾਣੇਦਾਰ ਐ ਤਾਂ ਬੱਕਰੀ ਅਗਲੇ ਦੀ ਹੁਣ ਮੈਂ ਕਿਵੇਂ ਲੈ ਕੇ ਦੇਵਾਂ, ਕੇਸ ਅੜ ਗਿਆ।
ਚੱਲ
ਫਿਰ ਤੂੰ ਸਸਤੀ ਲੈ ਲੈ ਕੋਈ, ਛੱਡ ਇਹਦਾ ਪੈਂਡਾ।
ਨਹੀਂ ਲੈਂਦਾ ਨਾ ਦੇ ਫਿਰ ਉਹ ਕੀ ਅਗਲੀ ਮਰਜ਼ੀ ਆ।
ਫਿਰ ਤੂੰ ਸਸਤੀ ਲੈ ਲੈ ਕੋਈ, ਕਿਉਂ ਵੀ?
ਕੀ ਮੰਗਿਆ ਕੀ ਆ?
ਉਹਨੇ ਫਜ਼ਲੂ ਨੇ ਮੰਗਿਆ ਛੱਬੀ ਹਜ਼ਾਰ।
ਕਿਹੜੇ ਦਾ?
ਓਏ ਆ ਬੱਕਰੀ ਆ, ਦੋ ਛੇਲੂ ਨੇ ਥੱਲੇ।
ਠੀਕ ਆ, ਠੀਕ ਆ। ਲੈ ਵੀ ਦੋ ਬੱਚੇ ਨੇ ਬੱਕਰੇ, ਮੈਂ ਛੱਬੀ ਹਜ਼ਾਰ ਰੁਪਏ ਮੰਗ ਲਿਆ।
ਹਾਂ ਹਾਂ, ਇੱਕ ਆ ਤੇ ਅਨਾਗਰਾ, ਇੱਕ ਆ ਤੇ ਡੱਬਾ।
ਕਿੰਨਾ ਲਾਤਾ ਬਾਬਾ ਆਪਾਂ?
ਅਸੀਂ ਲਾਇਆ ਸੀ ਸਤਾਰਾਂ ਫੇ ਅਠਾਰਾਂ ਹਨਾ।
ਅਠਾਰਾਂ ਕਰਤਾ ਬਾਬੇ ਨੇ।
ਅਠਾਰਾਂ ਹਜ਼ਾਰ ਲਾਤਾ।
ਹੂੰ।
ਉਹ ਕਹਿੰਦਾ ਰਾਜੂ ਮੈਂ ਬਾਈ ਤੋਂ ਘੱਟ ਦੇਣੀ ਨਹੀਂ, ਮੇਰੇ ਕੰਨ 'ਚ ਫੂਕ ਮਾਰੀ ਆ ਮੇਰੇ ਨੇ।
ਅੱਛਾ,
ਹੁਣ ਹੁਣ ਉਹਨੂੰ ਕਿੰਨਾ ਕੁ ਵਿਚਾਰੇ ਨੂੰ ਤੋੜਾਂਗੇ।
ਕਿੱਥੇ ਆ ਫਜ਼ਲੂ ਨੂੰ ਉਰੇ ਲੈ
ਫਜ਼ਲੂ ਇਹ ਪਤਾ ਨਹੀਂ ਕਿੱਥੇ ਆ ਖੜਾ। ਫਜ਼ਲੂ
ਫਜ਼ਲੂ
ਹੈ ਵੀ ਫਜ਼ਲੂ, ਉਹ ਗਰੀਬ ਹੈ ਵੀ ਮੋਰਚਾ ਜੇ ਹੁੰਦਾ ਤਕੜਾ ਫੇਰ ਮੈਂ ਖਵਾ ਦਿੰਦਾ ਮਕੜਾ।
ਪਿੱਛੇ ਖੜਿਆ ਵਿਚਾਰਾ।
ਹਾਂ, ਹੁਣ ਮੈਂ ਕਰਾਂਗੀ ਦੋਏ ਪਾਸੇ ਕੇ। ਉਹਦੀ ਵਿਚਾਰੇ ਦੀ ਅੱਖ ਫੁੱਟੀ ਹੋਈ ਹੈ, ਗਰੀਬ ਹੈ ਉਹ ਵੀ,
ਦੋ ਹੀ ਗਰੀਬ ਨੇ।
ਗਰੀਬ ਨੇ। ਫਿਰ ਜੈ ਤਾਂ ਹੋਰ ਕਰਦੇ ਆ ਅਸੀਂ ਸਾਰੀ ਮੰਡੀ ਚੋਂ ਦਸ ਹਜ਼ਾਰ ਰੁਪਈਆਂ ਦੀ ਤੇਰੇ ਪਿੱਛੇ ਢਾਲ ਪਾ ਲਾਣੇ।
ਹੂੰ।
ਹਾਂ, ਸਹੀ ਗੱਲ ਆਏ ਤਾਂ ਕਾਹਨੂੰ ਕਰਨਾ।
ਕਿਉਂ ਜੀ? ਕੋਈ ਤਾਂ ਗੱਲ ਫਿਰ ਹੋਰ ਕੀ ਕਰਾਂ ਬਈ ਮੈਂ? ਮੇਰੀ ਗਲਤ ਗੱਲ ਨਹੀਂ ਇੱਕ ਵੀ ਹੋਊਗੀ, ਜਵਾਬ ਨੂੰ ਜਵਾਬ ਦਊਂ ਮੈਂ ਗੱਲ ਦਾ।
ਉਹ ਲੋਹੜੀ ਹੈਗੀ।
ਸੁਣ ਲੈ ਕੌਣ ਕਰੇ ਇੱਕ ਪਾਸੇ।
ਲੋਹੜੀ ਕਾਹਨੂੰ ਸੁਣਨਾ ਸਾਡੇ ਕੋਲ।
ਹੁਣ ਕੀ ਕਰਾਂ,
ਤੂੰ ਮੂੰਗਫਲੀ ਬਾਅਦ ਚ ਖਾ ਲਈ।
ਹੁਣ ਕੀ ਕਰਾਂ ਬਈ? ਜੇ ਤਾਂ ਪੈਸੇ ਪੂਸੇ ਮੰਗਾ ਲੈ
ਬਾਈ ਬਾਈ ਜੇ ਬਣਦੇ ਨੇ ਦੇਖੋ ਫਿਰ ਤਾਂ ਦੇਖੋ।
ਹੈਗੇ
ਬੰਦੀ ਵਾਲਾ।
ਆ ਸਵਾ ਖੜੀ ਐ, ਆ ਜਾ। ਮੈਂ ਵੀ
ਮਾਈਕ ਬੰਦ ਹੋ ਗਿਆ ਜੀ ਨਾ। ਹਾਂ, ਰਿਸੀਵਰ।
ਮੇਰੀ ਜ਼ਬਾਨ ਨਾ ਕੱਚੀ ਕਰਦੀਆਂ ਲਾਗੂ, ਫੜਾ ਪੈਸੇ ਤੂੰ ਪੰਜ ਸੌ ਆਪਣੇ ਲੋ ਨਾ ਲਿਖੜੇ, ਕਿਉਂ ਜੇਬ ਦਾ ਪੜਦਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ,
ਇਧਰ ਨੂੰ ਘੁੰਮੋ।
ਬੇਇੱਜ਼ਤੀ ਦਾ ਸਵਾਲ ਹੈ
ਹਾਂਜੀ
ਐਨ ਹੋਇਆ ਬਈ,
ਵੀ ਜੇ ਆਪਾਂ
ਬੇਇੱਜ਼ਤੀ ਇੱਜ਼ਤ ਦਾ ਸਵਾਲ ਆ।
ਐਨ ਹੋ ਜਾ, ਐਨ ਹੋ ਜਾ।
ਵਿਗਿਆਨੀ ਨਾਲੋਂ ਆਪਦੇ ਘਰ ਦੀ ਚੁੱਲ੍ਹੇ ਦੀ ਅੱਧੀ ਪੱਕੀ ਖਾ ਕੇ ਟਾਈਮ ਕੱਢ ਲਓ, ਨਹੀਂ ਸਬਜ਼ੀ ਬਣਦੀ ਤਾਂ ਚਿੱਬੜਾਂ ਦੀ ਚਟਣੀ ਕਰਕੇ ਖਾ ਲਓ ਭਾਈ, ਟਾਈਮ ਤਾਂ ਕੱਢਣਾ ਹੀ ਹੈ। ਇਹਨੂੰ ਜਾਣ ਦੇ ਜਿੱਧਰ ਜਾਂਦਾ, ਕਿਤੇ ਨਹੀਂ ਜਾਂਦਾ ਮੰਡੀ ਚੋਂ।
ਜਾਣ ਦੇ।
ਗੱਲ ਸੁਣ ਭਾਈ, ਆਹ ਰੁਪਈਏ ਨੇ ਸਾਢੇ ਅਠਾਰਾਂ ਹਜ਼ਾਰ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਵੀ ਜਮੀ ਗਰੀਬ ਆ, ਕਈ ਦਿਨਾਂ ਦਾ ਮੈਨੂੰ ਫੋਨ ਕਰੀ ਜਾਂਦਾ ਵੀ ਭਾਈ ਸ਼ਹਿਰ ਬੁਢਲਾਡੇ ਤੋਂ ਮੈਂ ਆ ਜਾ, ਮੇਰੀ ਅੱਖ ਫੁੱਟ ਗਈ ਭਈ ਕਿਸਾਨ ਧਰਨੇ 'ਚ, ਵੀ ਭਾਈ ਮੈਨੂੰ ਗਰੀਬ ਨੂੰ ਕੋਈ ਬੱਕਰੀ ਦਵਾ ਦੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਆਹੋ, ਠੀਕ ਹੈ ਜੀ। ਠੀਕ ਹੈ ਜੀ।
ਹੁਣ ਪੰਜ ਸੌ ਰੁਪਈਆ ਉਹ ਕਹਿੰਦਾ ਮੈਂ ਖਿੱਚ ਖਿਚਾ ਕੇ ਜਿਵੇਂ ਮਰਜ਼ੀ ਕਰਾਂ, ਉੱਨੀ ਹਜ਼ਾਰ ਦੀ ਬੱਕਰੀ ਦੇ ਦੇ।
ਦੱਸੋ, ਦੇ ਦੇ ਫਿਰ।
ਇਹ ਬੰਦ।
ਫੜ ਲੈ ਯਾਰ।
ਉਹ ਦੇ ਦੇ, ਤੂੰ ਹੀ ਹੋ ਜਾ ਨੀਵਾਂ
ਹੋਰ
ਗੱਲ ਸੁਣ, ਪਿੰਡ ਵੀ ਬਹੁਤ ਦੂਰ ਆ ਕਲਾਣਾ,
ਉਹ ਹੈ ਮੋਬਾਈਲ ਤੇ ਪਵਾ ਦੇ ਤਨੇ ਨਹੀਂ ਵੀ ਉਹ ਜਿਹਾ ਕਰ ਲੈਂਦੇ ਆ। ਮੋਬਾਈਲ ਤੇ ਪਵਾ ਦੀ ਕੁਛ
ਕਿਰਾਇਆ ਕੱਪੀ ਬਹੁਤ ਪੈ ਜੂ ਨਾਲੇ।
ਨਾ ਯਾਰ, ਪੰਤੀ ਮਹਾਰਾਜ।
ਹੈ।
ਹੈ, ਪਤਾ ਮੈਨੂੰ
ਹੂੰ।
ਹਾਂ, ਮੋਬਾਈਲ ਤੇ ਪਵਾ ਦੀ ਨੂੰ ਕਹੇ ਇਹਦਾ ਹੋ ਜਾਂਦਾ ਸੌਦਾ ਕਹਣੀ।
ਜੇ ਹੁੰਦੇ ਬਾਈ ਨਾ ਲਾਰਾ ਨਹੀਂ ਲਾਉਂਦੇ।
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਉਹਦੇ ਪਵਾ ਦੀ।
ਹੈ।
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਮੋਬਾਈਲ ਤੇ ਪਵਾ ਦੀ।
ਯਾਰ ਫੜ ਦੇ ਦੀ ਪਹਿਲਾਂ ਆਪਣਾ ਕਰਨੀ ਗੱਲ।
ਤੂੰ ਐ ਕਰ ਯਾਰ, ਤੂੰ ਐ ਕਰ ਯਾਰ, ਜਾਂ ਤੇਰਾ ਪਿੰਡ ਕਲਾਣਾ ਸੁਣਿਆ ਤੂੰ, ਅਸੀਂ ਤਾਂ ਤੇਰਾ ਘਰ ਨਹੀਂ ਜਾਣਦੇ, ਰੱਬ ਵਿਚਾਲੇ ਆਪਣੇ।
ਗੱਲ ਪੱਕੀ ਹੈ ਫਿਰ।
ਜਿਹੜੇ ਘਟ ਗਿਆ ਮੁੰਡੇ ਦੇ ਮੋਬਾਈਲ ਤੇ ਪਾ ਦੀ, ਨੰਬਰ ਲੈ ਜਾ, ਤੇਰਾ ਨੰਬਰ ਦੇ ਜਾ।
ਹੋਰ ਪੈਸੇ ਨਹੀਂ ਬਾਬਾ ਮੇਰੇ ਕੋਲ, ਨਾ ਕਰੋ।
ਫਿਰ ਆਪਾਂ ਤਾਪ ਵਾਲੇ ਨਾਲ ਨਾ ਪਈਏ, ਆਪਾਂ ਨੂੰ ਵੀ ਤਾਪ ਕਿਉਂ ਚੜਾਈਏ ਆਪਣੇ ਸਰੀਰ ਨੂੰ?
ਇਹ ਸਿੱਧਾ ਕਰ।
ਗੱਲ ਪੱਕੀ ਹੈ ਫਿਰ, ਦੇਖ ਲੈ ਬਾਈ ਯਾਰ।
ਆਪਾਂ ਕੋਈ ਉਧਰ ਜਾ ਕੇ ਮੰਦੀ ਜੀ ਗੋਲੀ ਲੈ ਲੈਣੀ ਆ ਸਿਰ ਦੁਖਦੇ ਦੀ, ਚੁਆਨੀ ਠੇਨੀ ਵਾਲੀ ਖਾ ਕੇ ਉਹਦਾ ਟਾਈਮ ਲੰਘਾ ਲਾਂਗੇ, ਸਿਰ ਦੁਖਣੋਂ ਹਟ ਜਾਊਗਾ।
ਹਾਂ, ਬੱਕਰੀ ਹੋਰ ਲੈ ਲੋ।
ਫਿਰ ਇਹਨੂੰ ਛੱਡਦਾ ਨੇ ਆ।
ਕਿਉਂ ਮੈਂ ਵੀ ਕੀ ਦੇ ਅੱਲਾ
ਆਪਣੇ ਤਾਂ ਆਪਣਾ ਕਹਿੰਦੇ ਯਾਰ, ਕਰ ਦਿੰਦੇ ਘਾਟਾ ਵਾਧਾ।
ਆ ਬਕਰੂ ਦੇ ਦੇ ਯਾਰ
ਓ ਯਾਰ ਹਜ਼ਾਰ ਪੰਜ
ਦੇਖ ਲਾ ਪਉਦੀਆਂ
ਕੋਈ ਗੱਲ ਨਹੀਂ।
ਹੁੰਦਾ ਬਾਈ, ਦੇਖ ਲੈ ਯਾਰ, ਤੇਰਾ
ਦੇ ਦੇ ਯਾਰ, ਨਹੀਂ ਕੋਈ ਚੱਕਰ
ਤੂੰ
ਸੌਦਾ ਕਰ ਕੌਣ
ਨਹੀਂ
ਐ ਕਰ,
ਯਾਰ।
ਹੈ।
ਗੱਲ ਸੁਣ ਸਾਰੀ, ਓਏ ਚੁੱਪ ਬਈ, ਕੇਸ ਨੂੰ ਮੈਂ ਨਿਮੇੜਦਾ, ਨਿਮੇੜ ਦਿਆਂ।
ਹੋਰ ਰਾਜੂ ਕਰਾ ਦੇ।
ਇਹ ਬੱਕਰੀ ਪੂਰੀ ਵੀਹ ਹਜ਼ਾਰ ਦੀ ਤੈਨੂੰ ਦਵਾਉਣਾ, ਸੁਣ ਲੈ ਗੱਲ। ਅਠਾਰਾਂ ਹਜ਼ਾਰ ਇਹਨਾਂ ਨੂੰ ਦੇ ਦੇਣਾ, ਪੰਜ ਸੌ ਤੇਰਾ ਵਾਪਸ ਕਰ ਦੇਣਾ, ਦੋ ਹਜ਼ਾਰ ਇਹਨਾਂ ਦੇ ਖਾਤੇ 'ਚ ਪਵਾ ਦੀ, ਤੇਰੇ ਔਰ ਸਾਡੇ ਬੱਚੇ ਵਾਲੇ ਰੱਬ ਹੈ।
ਪਵਾ ਦੀਆਂ ਭਾਈ।
ਨਾ, ਮੈਂ ਇੰਨੀ ਮੈਂ ਨਹੀਂ ਪਾ ਸਕਦਾ।
ਨਾ ਨਾ, ਫੇ ਕੱਚੀ ਗੱਲ ਨਾ ਕਰੀ।
ਇਹ ਬੰਦਾ ਸੱਚਾ ਹੈ, ਘਰੇ ਜਾ ਕੇ ਮੁੱਕਰ ਜੇ ਵੀ ਉਰੇ ਕਹਿ ਦੇ ਮੈਂ ਹਾਂ ਪਵਾ ਦੂੰਗਾ।
ਨਾ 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 ਨਾ, ਇਹ ਗੱਲ ਨਹੀਂ ਹੋਊਗੀ।
ਬੰਦਾ ਸੱਚਾ, ਇਹਦਾ ਨਿਚੋੜ ਲੈ ਲਿਆ।
ਹੁਣ ਇਹਦੇ ਕੋਲੇ ਕਿੰਨੇ ਪੈਸੇ ਨੇ?
ਇਹਦੇ ਲਈ ਉੱਨੀ ਹਜ਼ਾਰ ਹੈ।
ਲੈ ਉੱਨੀ ਹਜ਼ਾਰ ਦੇ ਯਾਰ, ਲੈ ਜਾ ਕੇ
ਲੈ।
ਲੈ ਸ਼ਾਬਾਸ਼, ਫਜ਼ਲੂ ਦੀ
ਲੈ ਦੇ।
ਸ਼ਾਬਾਸ਼।
ਝੰਡੀ, ਫਜ਼ਲੂ
ਕੋਈ ਨਾ ਫਕਰੂ ਨਵੇੜ ਯਾਰ। ਲੈ ਲੈ ਯਾਰ। ਕੁਛ ਨਹੀਂ ਤਾਂ ਚੱਲ।
ਇਹ ਦੇ ਦੇ।
ਫਜ਼ਲੂ ਦਾ ਜਿੰਦਾਬਾਦ, ਸਭ ਤੋਂ ਵਪਾਰੀ ਵਧੀਆ।
ਹੋਰ।
ਬਸ।
ਵਾਹ ਓਏ ਫਜ਼ਲੂ, ਇਹ ਫਜ਼ਲੂ ਨੇ ਬੰਦੇ ਦੀ ਇੱਜ਼ਤ ਕਰੀ ਹੈ।
ਮੈਂ ਵੀ ਜ਼ਿਆਦਾ।
ਗੱਲ ਹੀ ਨਵੇੜ।
ਜਾ
ਜਿੰਨਾ ਸੁਣੇ, ਜਿੰਨਾ ਆਲੇ ਦੁਆਲੇ ਦਾ ਵਪਾਰੀ ਹੈ, ਦੂਰ ਦੂਰ ਦਾ ਸਾਡੀ ਵੀਡੀਓ ਸੁਣ ਰਿਹਾ ਹੈ, ਫਜ਼ਲੂ ਤੇ ਮੇਵੀ ਲਵੇ ਆਓ, ਸਸਤਾ ਮਾਲ ਲਿਜਾਓ, ਪੂਰੀਆਂ ਬੱਕਰੀਆਂ ਬੱਕਰੇ ਕੁਆਲਿਟੀ ਦੇ।
ਹੂੰ ਵਧੀਆ।
ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਰੂੜੇ ਕੀ ਆ ਬਾਈ।
ਪਿੰਡ ਰੂੜੇ ਕੀ। ਤੇ ਬਹੁਤ ਵਧੀਆ ਇਨਸਾਨ ਨੇ ਮੁੰਡੇ ਜਲਾਹਿਆਂ ਦੇ।
ਕੋਈ ਨਾ, ਲੈ ਜਾ।
ਖੁਸ਼ ਹੈ ਹੁਣ ਤੂੰ?
ਹਾਂ, ਚੱਲ।
ਜਮਾ ਖੁਸ਼।
ਲੈ ਉਹ ਤੇਰੀ ਗੱਲ ਤੇ ਫੁੱਲ ਚੜਵਾ ਤੇ।
ਚੜਾ ਚੜਾ ਤੇ ਚੜਾ ਤੇ ਤੇ
ਬਾਈ ਨੂੰ ਪਤਾ।
ਨਹੀਂ ਮੈਂ ਇੰਨੀ ਜ਼ਬਾਨ ਕਿਸੇ ਨਾਲ ਮਾਰੀ ਨਹੀਂ, ਮੈਂ ਕੋਈ ਕਾਜੂ ਨਹੀਂ ਤੂੰ ਮੈਨੂੰ ਦੇ ਕੇ ਜਾਂਦਾ ਮੁੱਠੀ ਮੈਂ ਖਾਨਾ।
ਨਾ ਨਾ ਤੇ ਨਾ ਨਾ, ਠੀਕ ਹੈ ਗੱਲ।
ਬਾਈ ਨੂੰ ਪਤਾ, ਬਾਈ ਖੁਸ਼ ਆ।
ਇੱਕ ਮੇਰਾ ਰੁਟੀਨ ਹੈ ਰੋਜ਼ ਦਾ ਬੋਲਣ ਦਾ।
ਖੁਸ਼ ਆ।
ਕਿਉਂ ਜੀ?
ਲੈ ਜਾ ਕੋਈ ਨੀ, ਲੈ ਜਾ ਕੋਈ ਨੀ।
ਲੈ ਬੱਚੇ ਲਾ ਕੇ ਦੇਖ ਲੈ ਬਾਈ, ਟਿਕਾ ਕੇ ਦੇਖ ਲੈ।
ਬੱਚੇ ਲਾ ਕੇ ਦੇਖਾ, ਛੱਡ ਕੇ ਦੇਖ ਲੈ ਬਈ ਆਪਣੀ।
ਤੈਨੂੰ ਹੁਣ ਮਾੜੀ ਐ ਚੰਗੀ ਐ ਉਹ ਰੱਬ ਦੀ ਮਰਜ਼ੀ, ਅਸੀਂ ਅੱਜ ਦੀ ਘੜੀ ਚੰਗੀ ਦੇ ਕੇ ਤੋਰੀ ਐ ਤੈਨੂੰ।
ਚੰਗੀ ਚੰਗੀ ਆ ਬਾਈ, ਚੰਗੀ।
ਮੈਂ ਨਹੀਂ ਇੱਕ ਬਿੰਦ ਦੀ ਜ਼ਿੰਮੇਵਾਰੀ ਲੈਂਦਾ, ਸੁਣਦੀ ਐ ਸਾਡੀ ਵੀਡੀਓ।
ਨਾ
ਕਿਉਂ ਤਰਸੇਮ? ਲੋਕ ਕਹਿੰਦੇ ਰਾਜੂ ਐ ਕਰਦਾ, ਫਲਾਨਾ ਕਰਦਾ।
ਨਾ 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 ਨਾ।
ਮੈਂ ਤਾਂ ਆਪਦੇ ਤਨੋਂ ਮਨੋਂ ਲੋਕਾਂ ਦੇ ਭਲੇ ਕਰਵਾਏ ਨੇ।
ਸਾਰੀਆਂ ਵੀਡੀਓ ਬਾਈ ਦੇਖਦਾ ਇਹਦੀਆਂ, ਸਾਰੀਆਂ ਵੀਡੀਓ ਦੇਖਦਾ ਮੈਂ, ਕੱਲੀ ਕੱਲੀ ਵੀਡੀਓ।
ਹੈਂ, ਤੇਰੀ ਗੱਲ ਤੇ ਫੁੱਲ ਚਾੜ ਤੇ ਤੈਨੂੰ ਉੱਨੀ ਹਜ਼ਾਰ ਦੀ ਬੱਕਰੀ ਮਿਲੂ, ਪੰਜ ਸੌ ਹੋਰ ਕੱਢ ਰੁਪਈਏ ਦੀ। ਚੱਕ ਓਏ ਫਜ਼ਲੂ,
ਹੋਰ ਗਰਾਂ ਪਰ ਉਹ ਨਹੀਂ ਓਏ ਇਹਨੇ ਗਿਣ ਲੂ ਗਿਣ ਲੂ ਗਿਣ ਲੂ।
ਲੈ ਬਾਈ ਮੈਂ ਵੀ ਇਹਨੂੰ ਬੌਲੇ ਨੂੰ ਕਿਹੜੇ ਗਿਣਨੇ ਆਉਂਦੇ।
ਗੱਲ ਬਾਈ, ਗੱਲ।
ਮੈਂ ਉੱਥੇ ਨਹੀਂ ਆਉਂਦਾ, ਮੈਂ ਗਿਣ ਜਮੇ ਨਹੀਂ ਜਾਂਦਾ।
ਬੱਕਰੀ ਕਿੱਥੇ ਆ? ਬੱਕਰੀ ਦਿਖਾ
ਕਿੰਨੇ ਹੋ ਗਏ?
ਮੁੰਡਾ ਜਲਾਇਆ ਦਾ ਬਾਬਾ।
ਆ ਉਹ ਬੱਕਰੀ ਦਿਖਾਈ।
ਹਜ਼ਾਰ।
ਇਹ ਵੀ ਕਿੱਥੇ ਆ ਬੱਕਰੀ ਬਾਈ?
ਇੱਥੇ ਇੱਧਰ ਵਗ ਗਈ, ਇੱਧਰ ਖੜੀ ਹੋਊਗੀ।
ਇਹ ਪਿੱਛੋਂ ਗਿਣਾਂਗੇ।
ਫਾਹ ਨੰਬਰ ਰੱਖਣਾ।
ਇਹ ਹਜ਼ਾਰ ਹੋ ਗਿਆ, ਦੋ ਹਜ਼ਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਾਢੇ ਸਤਾਰਾਂ। ਖੜ ਜਾ ਭਾਈ, ਪੂਰੇ ਕਰੂੰਗਾ ਬਾਈ ਤੇਰੇ। ਤੇ ਅਠਾਰਾਂ ਹੋ ਗਏ ਤੇ ਪੰਜ ਸੌ ਹੋਰ ਦਿਓ ਜੀ।
ਦੇ ਦੇਂਗੇ ਤੈਨੂੰ, ਦੇ ਦੇਂਗੇ, ਆ ਤੇ ਕਰ।
ਉਹ ਮੈਂ ਤਾਂ ਲੈ ਲੂੰ ਮੇਰੇ ਲਈ, ਮੈਂ ਕਾ ਛੱਡਦਾ, ਮੈਂ ਤਾਂ ਫਜ਼ਲ ਨੂੰ ਵੀ ਨਹੀਂ ਛੱਡਦਾ। ਪੰਜ ਸੌ ਕਿੰਨੇ ਹੋ ਗਏ ਜੀ? ਉਹ ਅਠਾਰਾਂ ਆ ਸਾਢੇ ਅਠਾਰਾਂ,
ਸਾਢੇ ਅਠਾਰਾਂ। ਹੂੰ।
ਸੌ ਫਿਰ ਘਟ ਗਿਆ ਬਾਬਾ।
ਫੇਰ ਪੰਗਾ ਬਾਈ।
ਲੈ ਸੌ ਰੁਪਏ ਹੁਣ ਗੱਲਬਾਤ।
ਯਾਰ ਹੈਗਾ ਨਾ ਤੂੰ ਦੇ ਦੇ ਕਿ ਨਹੀਂ
ਲੈ
ਇਹ ਪੂਰੇ
ਹੈਗਾ ਸਾਰਾ ਕੁਝ।
ਪੂਰੇ।
ਪੂਰੇ ਹੋ ਗਏ ਉੱਨੀ ਹਜ਼ਾਰ।
ਹਾਂ ਹਾਂ ਹਾਂ
ਗੱਲ ਸੁਣ ਓਏ, ਉਹ ਬੰਦੇ ਦੀ ਤੂੰ ਵੀ ਕੁਛ ਇੱਜ਼ਤ ਕਰ।
ਮੈਂ ਇੱਜ਼ਤ ਕਰਦਾ, ਮੈਂ ਲਿਖਾਈ ਕਰਾ ਦੂੰ ਹੋਰ।
ਸ਼ਾਬਾਸ਼, ਠੀਕ ਉਹੀ ਗੱਲ ਕਹੀ ਹੈ।
ਹਾਂ ਬਸ
ਲੈ ਲਿਖਾਈ ਵੀ ਤੇਰੀ ਇਹ ਕਰਾਊ। ਹੁਣ ਮੈਨੂੰ ਖੁਸ਼ ਹੋ ਕੇ ਪੈਸੇ ਦੇ ਦੇ ਮੇਰੀ ਦਲਾਲੀ ਦੀ।
ਠੀਕ ਹੈ, ਦੇ ਦਿੰਦੇ ਆ।
ਖੜੀ ਰਹਿੰਦੇ, ਮੇਲਾ ਦੇਖ, ਚਾਹ ਪਾਣੀ ਪੀਏ, ਲਿਖਾਈ ਕਰਾ, ਟਕਈ ਕਰ। ਤੈਨੂੰ ਕੋਈ ਗੱਡੀ ਗੁੱਡੀ ਕਰਾ ਕੇ ਚਿੰਤਾ ਅਗਲੇ ਨੂੰ ਘਰੇ ਜਾ ਕੇ ਪੈਸੇ।
ਹਾਂ ਸਾਹਿਬ, ਕਰਵਾ ਦੂ, ਕਰਵਾ ਦੂ।